ਹਾਂਜੀ ਮੈਮ, ਕੀ ਕੀ ਸੇਵਾਵਾਂ ਲੈ ਕੇ ਇੱਥੇ ਤੁਸੀਂ ਅੱਜ ਆਏ ਹੋਏ ਹੋ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਆਪਣਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਤਾਂ ਬਹੁਤ ਜ਼ਿਆਦਾ ਪਿੰਡਾਂ ਨੂੰ ਨੁਕਸਾਨ ਹੋਇਆ ਪਿਆ। ਅੱਜ ਅਸੀਂ ਫਾਜ਼ਿਲਕਾ ਦੇ ਪਿੰਡ ਕਵਾਵਾਲੀ ਵਿੱਚ ਸਿਵਲ ਡਿਫੈਂਸ ਦੇ ਸਾਰੇ ਅਸੀਂ ਵਲੰਟੀਅਰਸ ਇੱਥੇ ਆਏ ਹੋਏ ਹਾਂ। ਤਾਂ ਅਸੀਂ ਮਤਲਬ ਲੋਕਾਂ ਲਈ ਨਾ, ਜਿਵੇਂ ਹੁਣ ਬਹੁਤ ਜ਼ਿਆਦਾ ਬਿਮਾਰੀ ਫੈਲ ਗਈ, ਮੈਡੀਕਲ ਵਾਸਤੇ ਚੀਜ਼ਾਂ ਲੈ ਕੇ ਆਏ ਹਾਂ। ਜਿਵੇਂ ਉਹਨਾਂ ਨੂੰ ਸਕਿਨ ਦੀ ਪ੍ਰੋਬਲਮ ਹੈ, ਕਿਸੇ ਨੂੰ ਦਸਤ ਲੱਗੇ ਹੋਏ ਆ, ਬੁਖਾਰ ਹੈ, ਸਿਰ ਦਰਦ ਹੋ ਰਿਹਾ ਹੈ, ਤਾਂ ਕਈ ਲੋਕਾਂ ਨੂੰ ਬਾਈਟਸ ਵੀ ਹੋਈਆਂ ਵੀਆਂ, ਜਿਵੇਂ ਸਨੇਕ ਬਾਈਟ, ਡੌਗ ਨੇ ਵੀ ਕੱਟਿਆ ਹੋਇਆ। ਸਾਡੇ ਕੋਲ ਹੁਣੇ ਇੱਕ ਵੀਰ ਪੱਟੀ ਕਰਵਾ ਕੇ ਗਿਆ, ਬੜਾ ਵੱਡਾ ਜ਼ਖਮ ਸੀਗਾ। ਤਾਂ ਸਾਡੀ ਸਾਰੀ ਟੀਮ, ਸਾਡੇ ਵਲੰਟੀਅਰਸ, ਅਸੀਂ ਸਿਵਲ ਡਿਫੈਂਸ ਵੱਲੋਂ ਆਏ ਹੋਏ ਹਾਂ। ਇਸ ਦੇ ਨਾਲ ਨਾਲ ਅਸੀਂ ਫਲੋਟਰਸ ਦੀ ਵੀ ਸੇਵਾ ਕਰ ਰਹੇ ਹਾਂ। ਇਹ ਸਾਨੂੰ ਕਾਫੀ ਲੋਕਾਂ ਨੂੰ ਮਤਲਬ ਨੰਗੇ ਪੈਰ ਵੀ ਹੈ, ਸਾਡੇ ਐਨਡੀਆਰਐਫ ਦੇ ਵਲੰਟੀਅਰਸ ਵੀ ਆ, ਉਹਨਾਂ ਨੂੰ ਵੀ ਚੱਪਲਾਂ ਦੀ ਜ਼ਰੂਰਤ ਹੈ। ਤਾਂ ਅਸੀਂ ਸਾਰੀਆਂ ਮੈਡੀਕਲ ਫੈਸਿਲਿਟੀਜ਼ ਦੀ ਸੇਵਾ ਲੈ ਕੇ ਆਏ ਹੋਏ ਹਾਂ ਇੱਥੇ।
ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਇੱਥੇ ਪਹੁੰਚ ਰਹੇ ਹੋ?
ਸਾਡੀ ਟੀਮ ਤਾਂ ਲਗਾਤਾਰ 10 ਦਿਨਾਂ ਤੋਂ ਹੀ ਕੰਮ ਕਰ ਰਹੀ ਹੈ ਸਿਵਲ ਡਿਫੈਂਸ ਵੱਲੋਂ, ਤਾਂ ਅਸੀਂ ਅੱਜ ਪਹਿਲੀ ਵਾਰੀ ਆਏ ਹਾਂ ਉਹਨਾਂ ਨਾਲ।
ਹੋਰ ਪਹਿਲਾਂ ਕਿਹੜੀਆਂ ਸੇਵਾਵਾਂ ਸੀਗੀਆਂ ਇੱਥੇ ਦਿੱਤੀਆਂ?
ਇਹ ਜਿੱਥੇ ਵੀ ਜਿਸ ਚੀਜ਼ ਦੀ ਵੀ ਜ਼ਰੂਰਤ ਹੁੰਦੀ ਹੈ, ਸਾਡੇ ਨਾਲ ਸਾਡੇ ਆਏ ਹੋਏ ਆ। ਰਾਸ਼ਨ ਦੀ ਵੀ, ਜਿੱਥੇ ਵੀ ਜਿਹੜੀ ਚੀਜ਼ ਦੀ ਵੀ ਲੋੜ ਹੁੰਦੀ ਹੈ, ਸਭ ਕੁਝ, ਫਸਟ ਏਡ ਵੀ, ਪਾਣੀ, ਸੈਨੀਟਾਈਜ਼ਰ, ਲੇਡੀਜ਼ ਲਈ ਸੈਨੀਟਰੀ ਨੈਪਕਿਨਸ, ਸਾਰੀਆਂ ਹੀ, ਜਿੱਥੇ ਵੀ ਜਿਸ ਚੀਜ਼ ਦੀ ਲੋੜ ਹੈ, ਸਾਰੀਆਂ ਸੇਵਾਵਾਂ ਇਹ ਸਾਡੀ ਟੀਮ ਨੂੰ।
ਕਿਸ ਤਰ੍ਹਾਂ ਲੱਗਦਾ ਹੈਗਾ ਵੀ ਜੇ ਕੁਦਰਤੀ ਆਫਤ ਹੈ ਤੇ ਇਸ ਦੇ ਨਾਲ ਨਜਿੱਠਣ ਦੇ ਲਈ ਜਿਹੜੇ ਪੰਜਾਬ ਤੋਂ ਲੋਕ ਆ, ਆਪਸੀ ਭਾਈਚਾਰੇ ਦੇ ਤੌਰ ਤੇ ਉੱਠ ਕੇ ਆ ਗਿਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ?
ਦੇਖੋ, ਜਦੋਂ ਸਾਡੇ ਪੰਜਾਬ ਤੇ ਬਿਪਤਾ ਆਈ ਹੈ, ਸਾਡਾ ਪੰਜਾਬ ਅੰਨਦਾਤਾ ਹੈ, ਸਾਰੇ ਮਤਲਬ ਪੂਰੇ ਭਾਰਤ ਨੂੰ ਇਹ ਰੋਟੀ ਖਵਾਉਂਦਾ ਹੈ। ਤਾਂ ਅੱਜ ਸਾਡਾ ਵੀ ਫਰਜ਼ ਬਣਦਾ ਹੈ ਕਿ ਸਾਡੇ ਜਿਹੜੇ ਭਰਾ ਏ, ਪਿੰਡਾਂ ਵਾਲੇ ਲੋਕ, ਉਹਨਾਂ ਦੇ ਸਾਰੇ ਘਰ ਡੁੱਬ ਗਏ, ਉਹਨਾਂ ਕੋਲ ਕੁਝ ਵੀ ਨਹੀਂ ਬਚਿਆ। ਤਾਂ ਉਰੇ ਆ ਕੇ ਬੜਾ ਇਮੋਸ਼ਨਲ ਵੀ ਹੋ ਗਏ। ਤਾਂ ਸਾਡੀ ਜਿੰਨੀ ਸਾਡਾ ਤਿਲ ਜੋਗੇ ਫੁੱਲ ਜੋਗੇ ਅਸੀਂ ਸੇਵਾ ਕਰ ਰਹੇ ਹਾਂ ਉਹਨਾਂ ਦੀ। ਸਾਨੂੰ ਬਹੁਤ ਵਧੀਆ ਲੱਗ ਰਿਹਾ ਆਪਣੇ ਭੈਣ ਭਰਾਵਾਂ ਦੀ ਸੇਵਾ ਕਰਕੇ ਇੱਥੇ ਆ ਕੇ।
ਪੰਜਾਬ ਹਰ ਵਾਰੀ ਮਦਦ ਲਈ ਹਮੇਸ਼ਾ ਅੱਗੇ ਹੀ ਰਹਿੰਦਾ ਹੈਗਾ ਤੇ ਹੁਣ ਇਸ ਵਾਰ ਵੀ ਪੰਜਾਬ ਸਭ ਤੋਂ ਅੱਗੇ ਹੀ ਆ ਰਿਹਾ ਹੈਗਾ। ਔਰ ਪੰਜਾਬ ਦੇ ਆਪਸੀ ਭਾਈਚਾਰੇ ਨੂੰ ਦੇਖ ਕੇ ਸਾਨੂੰ ਬਹੁਤ ਅੱਛਾ ਪ੍ਰਾਊਡ ਫੀਲ ਹੁੰਦਾ ਆਪਣੇ
ਇੱਥੇ ਦੇਖੋ, ਕੋਈ ਪੋਲਿਟਿਕਸ ਨਹੀਂ, ਕੋਈ ਇੱਥੇ ਬੀਜੇਪੀ, ਕਾਂਗਰਸ, ਕੋਈ ਅਕਾਲੀ ਦਲ ਨਹੀਂ, ਇੱਥੇ ਸਾਰੇ ਇੱਕ ਸੋਸ਼ਲ ਵਰਕਰ ਹੈ, ਸਾਰੇ ਭੈਣ ਭਰਾ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਅਸੀਂ ਇੱਥੇ ਮਾਨਵਤਾ ਦੀ ਸੇਵਾ ਕਰਨ ਵਾਸਤੇ ਅੱਜ ਆਏ ਹੋਏ ਹਾਂ। ਬਹੁਤ ਅੱਛਾ ਲੱਗ ਰਿਹਾ ਸਾਨੂੰ।
ਕੀ ਕਹਿਣਾ ਚਾਹੋਗੇ ਤੁਸੀਂ ਜੀ?
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਂ ਰਜੇਸ਼ ਬੰਸਲ, ਸਿਵਲ ਡਿਫੈਂਸ ਤੋਂ QRT chief. Sir, ਸਾਡਾ ਜਿਹੜਾ ਕੰਮ ਹੈ, ਐਕਚੁਅਲੀ ਅਸੀਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਲ ਹੀ ਜੁੜੇ ਹੋਏ ਹਾਂ ਸਰ। ਜਿੱਥੇ ਵੀ ਸ਼ਹਿਰ ਦੇਸ਼ ਦੇ ਵਿੱਚ ਕੋਈ ਡਿਜ਼ਾਸਟਰ ਆਏਗਾ, ਆਰਮੀ ਔਰ ਐਨਡੀਆਰਐਫ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਜਗ੍ਹਾ, ਮਤਲਬ ਪੂਰੇ ਦੇਸ਼ ਦੇ ਵਿੱਚ ਸੇਵਾ ਦਿੰਦੇ ਹਾਂ। ਔਰ ਜੋ ਵੀ ਇਹਨਾਂ ਲੋਕਾਂ ਦੀ ਨੀਡਸ ਹੈ, ਜਿਹੜੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਆ, ਉਹਨਾਂ ਦੀ ਜਿਸ ਤਰ੍ਹਾਂ ਵੀ ਨੀਡ ਹੋਏਗੀ, ਚਾਹੇ ਉਹ ਰਾਸ਼ਨ ਨੇ, ਚਾਹੇ ਉਹ ਤਰਪਾਲਾਂ ਨੇ, ਚਾਹੇ ਉਹ ਮੈਡੀਸਨ ਨੇ, ਚਾਹੇ ਉਹ ਪਾਣੀ ਹੈ, ਹਰ ਤਰ੍ਹਾਂ ਦੀ ਚੀਜ਼, ਹਰ ਤਰ੍ਹਾਂ ਦੀ ਉਹਨਾਂ ਦੀ ਨੀਡ ਅਸੀਂ ਪੂਰੀ ਕਰਾਂਗੇ। ਔਰ ਸੈਕੰਡ ਸਰ, ਇਹ ਜਿਹੜਾ ਸਾਡਾ ਆਪਰੇਸ਼ਨ ਹੈ ਪਿਛਲੇ 10 ਦਿਨ ਤੋਂ ਚੱਲ ਰਿਹਾ, ਤਾਂ ਇਹ ਸਿਰਫ ਉਨੀ ਦੇਰ ਨਹੀਂ ਚੱਲੇਗਾ ਜਿੰਨੀ ਦੇਰ ਤੱਕ ਪਾਣੀ ਇਹ ਵਗ ਰਿਹਾ। ਸਾਡਾ ਜਿਹੜਾ ਆਪਰੇਸ਼ਨ ਹੈ ਕੰਟੀਨਿਊ ਘੱਟੋ ਘੱਟ 3 ਮਹੀਨੇ ਚੱਲੇਗਾ, ਕਿਉਂਕਿ ਜਿਹੜੀ ਮੇਨ ਪ੍ਰੋਬਲਮ ਹੈ ਉਹ ਪਾਣੀ ਉਤਰਨ ਤੋਂ ਬਾਅਦ ਸ਼ੁਰੂ ਹੋਣੀ ਹੈ। ਕਿਉਂਕਿ ਜਿਹੜੇ ਘਰ ਆਲਰੇਡੀ ਹੁਣ ਪਿਛਲੇ 10-12 ਦਿਨ ਤੋਂ ਪਾਣੀ ਦੇ ਵਿੱਚ ਬੈਠੇ ਆ, ਡੁੱਬੇ ਹੋਏ ਆ ਪਾਣੀ ਦੇ ਵਿੱਚ, ਉਹਨਾਂ ਨੂੰ ਪਾਣੀ ਨਿਕਲਣ ਤੋਂ ਬਾਅਦ ਬਹੁਤ ਪ੍ਰੋਬਲਮ ਆਣੀ ਹੈ। ਘਰਾਂ ਦੇ ਦੀਵਾਰਾਂ ਵੀ ਡਿੱਗਣਗੀਆਂ ਉਹਨਾਂ ਦੀਆਂ, ਬਿਮਾਰੀਆਂ ਵੀ ਫੈਲਣਗੀਆਂ, ਰਾਸ਼ਨ ਪਾਣੀ ਉਹਨਾਂ ਦਾ ਭਿੱਜ ਚੁੱਕਿਆ ਬਿਲਕੁਲ, ਜਾਨਵਰ ਉਹਨਾਂ ਦੇ ਬਿਮਾਰ ਹੋ ਰਹੇ ਹੈ। ਤਾਂ ਉਹ ਸੇਵਾਵਾਂ ਜਿੰਨੀ ਦੇਰ ਤੱਕ ਇਹ ਦੁਬਾਰਾ ਆਪਣੇ ਲੀਹ ਦੇ ਉੱਪਰ ਨਹੀਂ ਆ ਜਾਂਦੇ, ਇਹਨਾਂ ਦੀ ਜਿਹੜੀ ਲਾਈਫ ਹੈ ਉਹ ਦੁਬਾਰਾ ਲੀਹ ਤੇ ਨਹੀਂ ਆ ਜਾਂਦੀ, ਅਸੀਂ ਉਸ ਟਾਈਮ ਤੱਕ ਇਹਨਾਂ ਦੀ ਸੇਵਾ ਇਹਨਾਂ ਨੂੰ ਕੰਟੀਨਿਊ ਦਿੰਦੇ ਰਵਾਂਗੇ ਸਰ।
ਧੰਨਵਾਦ।